ਗੁਰਦਾਸਪੁਰ ਦੇ ਸ਼੍ਰੀ ਹਰਗੋਬਿੰਦਪੁਰ ਦੇ ਅਧੀਨ ਪਿੰਡ ਸਾਮਰਾਏ ਦੇ ਵਿੱਚ ਇੱਕ ਨੌਜਵਾਨ ਦੇ ਵੱਲੋਂ ਆਪਣੀ ਮਾਂ ਦੀ ਡੰਡਿਆਂ ਦੇ ਨਾਲ ਕੁੱਟਮਾਰ ਕਰਕੇ ਉਸ ਦੀ ਹੱਤਿਆ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਵਧੇਰੇ ਜਾਣਕਾਰੀ ਦਿੰਦੇ ਹੋਏ ਸ਼੍ਰੀ ਹਰਗੋਬਿੰਦ ਦੇ SHO Baljit Kaur ਸਰਾਂ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਮ੍ਰਿਤਕ ਦੇ ਪੁੱਤਰ ਰਛਪਾਲ ਸਿੰਘ ਪੁੱਤਰ ਮੰਗਤ ਰਾਮ ਵਾਸੀ ਸਮਰਾਏ ਨੇ ਆਪਣੇ ਬਿਆਨਾਂ ਦੇ ਵਿੱਚ ਦੱਸਿਆ ਕਿ ਉਸ ਦੀ ਮਾਤਾ ਜਸਵੀਰ ਕੌਰ ਉਸ ਦੇ ਭਰਾ ਸਤਪਾਲ ਮਸੀਹ ਦੇ ਨਾਲ ਰਹਿ ਰਹੀ ਸੀ ਅਤੇ ਬੀਤੇ ਦਿਨ ਸਤਪਾਲ ਮਸੀਹ ਮਾਤਾ ਜਸਵੀਰ ਕੌਰ ਕੋਲੋਂ ਜਬਰਨ ਪੈਸੇ ਦੀ ਮੰਗ ਕਰ ਰਿਹਾ ਸੀ ਅਤੇ ਮਾਤਾ ਦੇ ਵੱਲੋਂ ਪੈਸੇ ਨਾ ਦੇਣ ਦੇ ਕਾਰਨ ਸਤਪਾਲ ਮਸੀਹ ਨੇ ਮਾਤਾ ਦੀ ਡੰਡਿਆਂ ਦੇ ਨਾਲ ਕੁੱਟ-ਕੁੱਟ ਕੇ ਹੱਤਿਆ ਕਰ ਦਿੱਤੀ। SHO inspector Baljit Kaur ਨੇ ਦੱਸਿਆ ਕਿ ਰਛਪਾਲ ਸਿੰਘ ਪੁੱਤਰ ਮੰਗਤ ਰਾਮ ਦੇ ਬਿਆਨਾਂ ਦੇ ਆਧਾਰ ਤੇ ਥਾਣਾ ਹਰਗੋਬਿੰਦਪੁਰ ਦੇ ਵਿੱਚ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਕੀ ਗੱਲ ਹੋਈ ਸੀਗੀ ਘਟਨਾ ਦੀ?
ਕਹਿੰਦੇ ਵੀ ਤੇਲ ਵਾਸਤੇ ਇਹਨਾਂ ਕੋਲ ਪੈਸੇ ਮੰਗਦਾ ਸੀ ਤੇ ਵਹੁਟੀ ਨੂੰ ਵੀ ਸਾਰਾ ਪਤਾ ਸੀ ਤੇ ਵਹੁਟੀ ਨੇ ਵੀ ਅੰਦਰੋਂ ਦਰਵਾਜ਼ੇ ਵੀ ਬੰਦ ਕੀਤੇ ਹੋਏ ਸੀ ਤੇ ਉਹਦੇ ਕੋਲ ਪੈਸਾ ਕੋਈ ਨਹੀਂ ਹੈਗਾ ਤੇ ਉਹਦੇ ਕੋਲ ਪੈਸੇ ਮੰਗਦੇ ਸੀ ਤੇ ਉਹਦੇ ਕੋਲ ਕੁੱਟ-ਕੁੱਟ ਕੇ ਉਹਦੀ ਸਾਰੇ ਥਾਵਾਂ ਦੇ ਉੱਤੇ ਸੱਟਾਂ ਪਿੱਟਾਂ ਇਹਨਾਂ ਨੇ ਲਾ ਲਾ ਕੇ ਉਹਨੂੰ ਲਹੂ ਲੁਹਾਨ ਕੀਤਾ ਤੇ ਉਹਨੂੰ ਅੰਦਰੇ ਅੰਦਰ ਹੀ ਮਾਰ ਦਿੱਤਾ ਇਹਨਾਂ ਨੇ ਦੋਵਾਂ ਜੀਆਂ ਨੇ।
ਹੂੰ। ਅੱਛਾ ਜੀ। ਹੂੰ। ਹੂੰ।
ਵਹੁਟੀ ਨੂੰ ਸਾਰਾ ਪਤਾ ਹੀ। ਮੁੜ ਕੇ ਵਹੁਟੀ ਕਹਿੰਦੀ ਕਿ ਮੈਂ ਬਾਹਰ ਕੱਪੜੇ ਧੋਂਦੀ ਰਹੀ ਹਾਂ, ਅੰਦਰ ਬੰਦਾ ਮਾਰਨ ਡਿਆ ਤੇ ਇਹ ਕਹਿਣ ਡਈ ਕਿ ਮੈਂ ਬਾਹਰ ਕੱਪੜੇ ਧੋਂਦੀ ਰਹੀ। ਕੀ ਗੱਲ, ਇਹਨੂੰ ਕੁਛ ਨਹੀਂ ਪਤਾ? ਇਹ ਆਂਢੀਆਂ ਗੁਆਂਢੀਆਂ ਨੂੰ ਲਾਗੇ ਬੁਲਾ ਨਹੀਂ ਸਕਦੀ ਵੀ ਇਹ ਮੇਰਾ ਘਰ ਵਾਲਾ ਮੇਰੀ ਸੱਸ ਨੂੰ ਮਾਰਨ ਡਿਆ ਵਾ ਤੇ ਉਦੋਂ ਜਾ ਕੇ ਤੇ ਵੇਖੋ।
ਹੂੰ। ਤੇ ਕੀ ਇਹ ਕੰਮ ਕੀ ਕਰਦਾ ਸੀ ਮੁੰਡਾ?
ਬਿਲਡਿੰਗ ਦਾ ਕਰਦਾ ਸੀ।
ਤੇ ਨਸ਼ਾ ਨੁਸ਼ਾ ਵੀ ਕਰਦਾ ਸੀ ਕੋਈ?
ਨਸ਼ਾ ਤਾਂ ਨਹੀਂ ਕੋਈ ਵੀ ਕਰਦਾ, ਪੈਗ ਪੁੱਗ ਖਰਿਆ ਲਾਉਂਦਾ ਸੀ ਨੋਰਮਲ, ਉਹ ਵੀ ਕਿਤੇ ਰਾਤ ਨੂੰ।
ਅੱਛਾ। ਅੱਛਾ, ਤੇ ਇਹਨਾਂ ਦਾ ਕਦੇ ਪਹਿਲੇ ਵੀ ਝਗੜਾ ਹੋਇਆ ਸੀਗਾ?
ਹਾਂਜੀ। ਪਹਿਲਾਂ ਵੀ ਕੁੱਟਦੇ ਮਾਰਦਾ ਸੀ ਕਿ ਉਹਨੂੰ।
ਅੱਛਾ।
ਹਾਂਜੀ, ਅੱਜ ਕਿਹੜਾ ਨਵਾਂ ਮਾਰਨਾ, ਪਹਿਲਾਂ ਵੀ ਕੁੱਟਦਾ ਮਾਰਦਾ ਸੀ।
ਠੀਕ ਹੈ ਜੀ।
ਹਾਂਜੀ, ਤੁਹਾਡੀ ਮੰਗ ਇਹ ਹੋਈ ਆ ਕਿ ਇਹਨਾਂ ਨੂੰ ਦੋਵਾਂ ਜੀਆਂ ਨੂੰ ਸਜ਼ਾ ਹੋਣੀ ਚਾਹੀਦੀ ਹੈ, ਇਹਦੇ ਵੀ ਬੱਚੇ ਰੁਲਣ, ਇਹਨੂੰ ਵੀ ਪਤਾ ਲੱਗੇ।
ਗੱਲ ਹੋਈ ਸੀਗੀ?
ਗੱਲ ਕੋਈ ਵੀ ਨਹੀਂ ਹੋਈ ਭਾਜੀ, ਸਾਨੂੰ ਤਾਂ ਮਰੀ ਦਾ ਹੀ ਸੁਨਾ ਇਹਨਾਂ ਘੱਲਿਆ ਵਾ।
ਅੱਛਾ।
ਰਾਤ ਨੂੰ 9 ਵਜੇ ਫੋਨ ਕੀਤਾ, ਉਹ ਵੀ ਮੇਰੀ ਕੁੜੀ ਆ ਚੌਧਰੀ ਵਾਰ, ਉਹਨੂੰ ਫੋਨ ਕੀਤਾ, ਉਹਨੇ ਸਾਨੂੰ ਦੱਸਿਆ ਵੀ ਡੈਡੀ ਮਾਸੀ ਉਹਨਾਂ ਮਾਰਤੀ ਆ ਤੇ ਉਹ ਕਹਿੰਦੇ ਆਣ ਕੇ ਤਾਂ ਮੂੰਹ ਵੇਖ ਲਓ, ਪੇਕੇ ਆਉਣਗੇ, ਭੈਣਾਂ ਆਉਣਗੇ।
ਝਗੜਾ ਝਗੜਾ ਕਿਹੜੀ ਗੱਲ ਦਾ ਸੀਗਾ?
ਸਾਨੂੰ ਨਹੀਂ ਪਤਾ ਇਹਨਾਂ ਦਾ ਝਗੜਾ ਕਾਹਦਾ ਝਗੜਾ ਇਹਨਾਂ ਦਾ ਪੈਸਿਆਂ ਦਾ।
ਅੱਛਾ।
ਭਾਜੀ ਜਿਉਂਦਾ ਸੀ, ਭਾਜੀ ਨੌਕਰੀ ਕਰਦਾ ਸੀ, ਉਹ ਪੈਸੇ ਮਿਲਦੇ ਸੀ, ਇਹਨਾਂ ਨੂੰ ਮਿਲੇ ਆ ਪੈਸੇ।
ਹੂੰ। ਹੂੰ।
ਇਹਦੇ ਪੁੱਤਾਂ ਨੇ ਪੈਸਿਆਂ ਖੁਣੋਂ ਮਾਰਤੀ ਆ, ਪੈਸੇ ਜਿਹੜੇ ਆਪਣੇ ਕਬਜ਼ਾ ਕਰ ਲਿਆ, ਮਾਂ ਕੁੱਟ-ਕੁੱਟ ਮਾਰਤੀ ਆ ਅੰਦਰ ਦੇ ਕੇ ਜਿੰਦਰੇ ਮਾਰ ਕੇ।
ਅੱਛਾ ਜੀ।
ਸਾਡਾ ਇਹਨਾਂ ਦਾ ਕੋਈ ਇਨਸਾਫ ਨਹੀਂ।
ਕੀ ਮੰਗ ਕਰਦੇ ਹੋ?
ਸਾਨੂੰ ਸਾਡੀ ਮੰਗ ਆ ਕਰਨੇ ਚਾਹੀਦੇ ਆ, ਸਾਡਾ ਫੇਰ ਇਨਸਾਫ ਆ, ਸਾਡਾ ਕੋਈ ਇਨਸਾਫ ਨਹੀਂ ਹੈ ਇਹਨਾਂ ਦੇ ਨਾਲ।
ਹੋਣੇ ਹੋਣੇ ਚਾਹੀਦੇ ਆ, ਸਾਡੇ ਵਾਸਤੇ ਕੋਈ ਨਹੀਂ ਹੈਗਾ।
ਵਹੁਟੀ ਨੂੰ ਸਾਰਾ ਪਤਾ ਹੀ, ਵਹੁਟੀ ਨੇ ਚੁੱਲ੍ਹੇ ਦੇ ਵਿੱਚ ਕੱਪੜੇ ਜਾ ਕੇ ਦਿੱਤੇ ਨੇ, ਬੈੱਡ ਸ਼ੀਟ ਵੀ ਇੱਕ ਖੂਨ ਨਾਲ ਭਰੀ ਧੋ ਛੜੀ ਆ।
ਹੂੰ।
ਸਾਡਾ ਕੋਈ ਇਨਸਾਫ ਨਹੀਂ, ਇਹਨੂੰ ਵੀ ਸਜ਼ਾ ਹੋਣੀ ਚਾਹੀਦੀ। ਸਾਨੂੰ ਇਹਦੇ ਬੱਚਿਆਂ ਦਾ ਕੋਈ ਤਰਸ ਨਹੀਂ।
ਹੁਣ ਇਹਨੂੰ ਕੀਤਾ, ਸਾਨੂੰ ਕਿਸੇ ਨੇ ਫੋਨ ਨਹੀਂ ਕੀਤਾ।
ਤੁਸੀਂ ਕੀ ਲੱਗਦੇ ਹੋ ਉਹਨਾਂ ਦਾ?
ਮੈਂ ਭਣੇਵੀਂ ਉਹਨਾਂ ਦੀ।
ਅੱਛਾ ਅੱਛਾ, ਤੇ ਕੀ ਮੰਗ ਕਰਦੇ ਹੋ?
ਹਾਂਜੀ, ਸਾਡੀ ਮੰਗ ਹੈ ਕਿ ਇਹਨਾਂ ਨੂੰ ਸਜ਼ਾ ਸਖਤ ਤੋਂ ਸਖਤ ਹੋਣੀ ਚਾਹੀਦੀ।
ਰਾਤੀ ਜਿਹੜੀ ਘਟਨਾ ਹੋਈ ਉਹ ਕਿਸ ਕਰਕੇ ਵਾਪਰੀ ਹੈ?
ਪੈਸੇ ਧੇਲੇ ਵਾਸਤੇ, ਪੈਸੇ ਧੇਲੇ ਵਾਸਤੇ।
ਉੱਚੀ ਬੋਲੋ ਥੋੜ੍ਹਾ।
ਤੇ ਕੌਣ ਸੀਗਾ ਜਿਹਨੇ ਕਤਲ ਕੀਤਾ ਹੈ?
ਭਰਾ ਹੀ ਆ ਮੇਰਾ ਸਤਪਾਲ।
ਕੀ ਨਾਮ ਉਹਦਾ?
ਤੇ ਕਿਉਂ ਕਤਲ ਦਾ ਕਾਰਨ ਕੀ ਰਿਹਾ?
ਪੈਸੇ ਧੇਲੇ ਦੇ ਹੀ ਆ ਭਾਜੀ, ਪੈਸੇ ਪੂਸੇ ਮੰਗਦਾ ਕਿਤੇ।
ਨਸ਼ਾ ਕਰਦਾ ਸੀਗਾ?
ਸ਼ਰਾਬ ਸ਼ਰੂਬ ਪੀਂਦਾ ਹੈ।
ਅੱਛਾ, ਪਹਿਲੇ ਵੀ ਝਗੜਾ ਹੋਇਆ ਸੀ?
ਹਾਂਜੀ, ਪਹਿਲਾਂ ਵੀ ਹੋ ਜਾਂਦਾ ਸੀ।
ਇਹ ਰਾਤ ਕਿੰਨੇ ਕੁ ਵਜੇ ਦੀ ਘਟਨਾ ਆ?
ਇਹ ਕੋਈ ਤਕਰੀਬਨ ਸਾਨੂੰ ਤਾਂ ਭਾਜੀ 7 ਵਜੇ, 7:30, 7 ਵਜੇ ਦਾ ਪਤਾ ਲੱਗਾ।
ਅੱਛਾ, ਤੇ ਕਤਲ ਕਿੰਨੇ ਕੁ ਵਜੇ ਹੋ ਗਿਆ?
ਕਤਲ ਬਾਅਦ ਲਾ ਲਓ ਵੀ 8 ਕੁ ਵਜੇ ਤੱਕ।
ਅੱਛਾ, ਤੇ ਉਸ ਤੋਂ ਪਹਿਲੇ ਝਗੜਾ ਹੋਇਆ ਸੀਗਾ?
ਹਾਂਜੀ ਹਾਂਜੀ।
ਹੂੰ। ਕੀ ਮੰਗ ਕਰਦੇ ਹੋ?
ਮੰਗ ਕਰਦੇ ਆ ਵੀ ਦੋਵਾਂ ਜੀਆਂ ਨੂੰ ਉਹਦੇ ਨਾਲ ਕਾਨੂੰਨੀ ਕਾਰਵਾਈ ਕੀਤੀ ਜਾਵੇ ਇਹਨਾਂ ਦੇ।
ਕੀ ਉਹਨਾਂ ਦੇ ਘਰ ਵਾਲੀ ਦਾ ਕਸੂਰ ਆ ਵਿੱਚ?
ਭਾਜੀ, ਉਹਨਾਂ ਦਾ ਕਸੂਰ ਹੈਗਾ ਹੀ ਆ, ਜਦੋਂ ਕੁੰਡੇ ਜਿੰਦੇ ਉਹਨੇ ਕੀਤੇ ਆ ਬੰਦ।
ਬੂਹੇ ਬੰਦ ਕੀਤੇ।
ਅੱਛਾ, ਤੇ ਫਿਰ ਕਤਲ ਦਾ ਪਤਾ ਕਿੱਦਾਂ ਲੱਗਾ?
ਕੀ ਮਾਰਿਆ ਗਿਆ?
ਕਤਲ ਤਾਂ 7:30 ਵਜੇ ਭਾਜੀ ਉਹਨਾਂ ਨੇ ਦਰਵਾਜ਼ਾ ਖੋਲ੍ਹਿਆ, ਮੁੜ ਕੇ ਭੂਆ ਆਈ ਆ,
ਭੂਆ ਆਈ ਆ ਤੇ ਦਰਵਾਜ਼ਾ ਖੋਲਿਆ ਤੇ ਫੇਰ ਪਤਾ ਲੱਗਾ।
ਅੱਛਾ।
ਦਰਵਾਜ਼ਾ ਖੋਲ੍ਹਿਆ ਵਾ ਉਹਨਾਂ ਨੇ।
ਮੈਂ ਆਇਆ ਕੰਮ ਤੋਂ 7:30 ਵਜੇ।
ਕਾਹਦੇ ਨਾਲ ਕੀਤਾ ਗਿਆ ਕਤਲ, ਕੀ ਮਾਰਿਆ ਗਿਆ?
ਕਤਲ ਉਹਦਾ ਭਾਜੀ ਕਹਿੰਦੇ ਡੰਡੇ ਮਾਰੇ ਆ।
ਅੱਛਾ।
ਬਾਕੀ ਆਹ ਚੀਜ਼,
ਆਹ ਲਿਆਂਦਾ ਸਮਾਨ ਆ ਥਾਣੇ ਭਾਈ ਇਹਨਾਂ ਨੇ।
ਬਾਕੀ ਪਤਾ ਨਹੀਂ ਹੁਣ ਕੀ ਕੀ ਕੀਤਾ।
ਹੁਣ ਤੁਸੀਂ ਪ੍ਰਸ਼ਾਸਨ ਕੋਲ ਕਿੱਦਾਂ ਦੀ ਮੰਗ ਕਰਦੇ?
ਅਸੀਂ ਕਹਿੰਦੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਦੋਵਾਂ 'ਤੇ।
ਘਟਨਾ ਵਾਪਰੀ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਰਾਤ ਪਿੰਡ ਸਮਰਾਵਾਂ ਦੇ ਵਿੱਚ ਜਿਹੜੀ ਇਹ ਘਟਨਾ ਹੋਈ ਆ, ਸਤਪਾਲ ਜਿਹੜਾ ਹੈਗਾ ਵਾ ਜਸਵੀਰ ਕੌਰ ਦਾ ਬੇਟਾ ਸੀ, ਜਿਹੜਾ ਕਿ ਉਹ ਆਪਣੀ ਮਾਂ ਕੋਲੋਂ ਪੈਸਿਆਂ ਦੀ ਮੰਗ ਕਰਦਾ ਸੀ, ਕਿਉਂਕਿ ਉਹਦੇ ਫਾਦਰ ਬਿਜਲੀ ਬੋਰਡ ਵਿੱਚ ਸੀਗੇ ਤੇ ਜਿਨ੍ਹਾਂ ਦੇ ਕੋਲ ਉਹ ਪੈਸੇ ਸੀਗੇ, ਠੀਕ ਹੈ ਜੀ, ਉਹ ਮੰਗ ਕਰਦਾ ਸੀ ਪੈਸਿਆਂ ਦੀ ਤੇ ਉਹਨੇ ਪੈਸੇ ਨਹੀਂ ਦਿੱਤੇ ਤੇ ਇਹਨੇ ਉਹਦੀਆਂ ਬਾਹਾਂ ਤੇ ਡੰਡੇ ਮਾਰ ਮਾਰ ਕੇ, ਕਿਉਂਕਿ ਉਹਦਾ ਵੇਟ ਨਹੀਂ ਸੀਗਾ ਤੇ ਉਹ ਉੱਠ ਨਹੀਂ ਸਕੀ।
ਜੀ। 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 ਜੀ।
ਫਿਰ ਇੱਕ ਉਹਦੇ ਹੱਥ ਦੇ ਉੱਤੇ ਕਰਦ ਲੱਗੀ ਹੈਗੀ ਆ, ਜਿਹਦੇ ਨਾਲ ਉਹਦੀ ਜਿਹੜੀ ਹੈਗੀ ਆ ਉਹ ਮੌਤ ਹੋ ਗਈ ਆ।
ਜੀ।
ਤੇ ਅਸੀਂ ਕੇਸ ਰਜਿਸਟਰ ਕਰ ਰਹੇ ਹੈਗੇ ਆ।
ਜੀ।
ਲਾਸ਼ ਜਿਹੜੀ ਪੋਸਟਮਾਰਟਮ ਵਾਸਤੇ ਹਸਪੀਟਲ ਭੇਜਤੀ ਹੈਗੀ ਆ ਤੇ ਬਾਕੀ ਜਿਹੜੀ ਅਗਲੀ ਤਫਤੀਸ਼ ਜਿਹੜੀ ਸਾਡੀ ਜਾਰੀ ਹੈਗੀ ਆ।
ਜੀ। ਕੀ ਉਹ ਸਤਪਾਲ ਕੋਈ ਨਸ਼ਾ ਵਗੈਰਾ ਵੀ ਕਰਦਾ ਸੀ?
ਨਹੀਂ, ਇੱਦਾਂ ਨਸ਼ਾ ਨਹੀਂ, ਸ਼ਰਾਬ ਕਦੀ ਕਦੀ ਉਹ ਪੀ ਲੈਂਦਾ ਸੀ, ਹਰ ਰੋਜ਼ ਨਹੀਂ। ਜਿੱਦਾਂ ਦਿਹਾੜੀ 'ਤੇ ਜਾਂਦਾ ਜਾਂ ਝੋਨਾ ਲਾਉਂਦੇ ਸੀ ਇੱਦਾਂ, ਤੇ ਇੱਦਾਂ ਹਰ ਰੋਜ਼ ਨਹੀਂ ਸ਼ਰਾਬ ਦਾ ਉਹ ਸੀਗਾ।
ਜੀ।
SMZ news ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।